ਸਰ, ਕੀ ਨਾਮ ਆਪਣਾ, ਕਿਹੜੇ ਪਿੰਡ ਦੇ ਰਹਿਣ ਵਾਲੇ?
ਗੁਰਬਾਜ ਸਿੰਘ, ਸਰਪੰਚ, ਪਿੰਡ ਚਿਬੜਾਵਾਲੀ ਜੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਸਰ, ਪਿੰਡ ਦੇ ਵਿਕਾਸ ਨੂੰ ਲੈ ਕੇ ਮੰਤਰੀ ਵੱਲੋਂ ਕਿਹੋ ਜਿਹੀ ਸਪੋਰਟ ਤੁਹਾਨੂੰ ਮਿਲ ਰਹੀ ਹੈ ਤੇ ਪਿੰਡ ਦੇ ਜਿਹੜੇ ਲੰਮੇ ਟਾਈਮ ਤੋਂ ਗਲੀਆਂ ਜਾਂ ਨਾਲੀਆਂ ਲੰਮੇ ਸਮੇਂ ਤੋਂ ਰੁਕੀਆਂ ਹੋਈਆਂ ਸੀ, ਕਾਫੀ ਸਰਪੰਚ ਆ ਚੁੱਕੇ ਆ, ਉਹ ਵਿਕਾਸ ਸਿਰੇ ਚੜ੍ਹਦਾ ਨਜ਼ਰ ਆ ਰਿਹਾ, ਕੀ ਕਹਿਣਾ ਚਾਹੁੰਦੇ?
ਕਰੀਬ ਅੱਠ ਮਹੀਨੇ ਹੋ ਗਏ ਜੀ ਸਾਡੀ ਪੰਚਾਇਤ ਬਣੀ ਨੂੰ। ਅੱਠ ਮਹੀਨਿਆਂ ਦੌਰਾਨ ਜਿਹੜੇ ਚਾਲੀ ਸਾਲ ਤੋਂ ਪੁਰਾਣੀਆਂ ਗਲੀਆਂ ਪਈਆਂ ਸੀਗੀਆਂ, ਉਹ ਅਸੀਂ ਸਾਡੇ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਜੀ ਦੀ ਅਸ਼ੀਰਵਾਦ ਦੇ ਨਾਲ ਬਹੁਤ ਜਲਦੀ ਪੂਰੀਆਂ ਕਰਤੀਆਂ। ਪੈਂਤੀ ਪੈਂਤੀ ਫੁੱਟ ਚੌੜੀਆਂ ਅਤੇ ਬਾਰਾਂ ਬਾਰਾਂ ਸੌ ਫੁੱਟ ਲੰਮੀਆਂ ਗਲੀਆਂ ਅਤੇ ਤਕਰੀਬਨ ਦੋ ਤਿੰਨ ਗਲੀਆਂ ਸਾਡੀਆਂ ਹੋਰ ਆ ਮੇਨ ਜਿਹੜੀਆਂ ਬਣਨ ਵਾਲੀਆਂ, ਉਹ ਉਹ ਉਹਨਾਂ ਦੀ ਖਾਤਰ ਅਸੀਂ ਭੈਣ ਜੀ ਪਾਸੋਂ ਜਾ ਕੇ ਫੰਡ ਲੈ ਕੇ ਉਹ ਵੀ ਜਲਦੀ ਸਿਰ ਕਰਕੇ ਪਿੰਡ ਨੂੰ ਵਧੀਆ ਬਣਾਉਣ ਦੀ ਕੋਸ਼ਿਸ਼ ਕਰਾਂਗੇ ਜੀ।
ਕੀ ਲੱਗਦਾ ਕਿ ਜ਼ਿਲ੍ਹੇ ਦੇ ਵਿੱਚ ਇਕੱਲੇ ਮੰਤਰੀ ਜੀ ਇਸ ਪਿੰਡ ਨੂੰ ਹੀ ਸਪੋਰਟ ਦੇ ਰਹੇ ਆ ਜਾਂ ਹੋਰ ਵੀ ਪਿੰਡ ਵਾਲਿਆਂ ਨੇ, ਸਰਪੰਚਾਂ ਦੀ ਜਾਂ ਪਿੰਡ ਵਾਸੀਆਂ ਦੀਆਂ ਜਿਹੜੇ ਉਹਨਾਂ ਨੂੰ ਮਿਲਣ ਜਾਂਦੇ, ਉਹਨਾਂ ਦੀਆਂ ਗੱਲਾਂ ਬਾਤਾਂ ਵਧੀਆ ਤਰੀਕੇ ਨਾਲ ਸੁਣਦੇ?
ਨਹੀਂ ਜੀ, ਜਿਹੜੇ ਸਾਡੇ ਕੈਬਨਿਟ ਮੰਤਰੀ ਹੈ ਡਾਕਟਰ ਬਲਜੀਤ ਕੌਰ ਜੀ, ਉਹ ਤਕਰੀਬਨ ਸਾਡੇ ਚਾਲੀ ਸਾਲ ਤੋਂ ਹੁਣ ਵੇਖਣ 'ਚ ਆਇਆ ਵੀ ਪਹਿਲੇ ਮੰਤਰੀ ਹੈ ਜਿਹੜੇ ਹਰ ਪਿੰਡ ਦੇ ਹਰ ਪਰਿਵਾਰ ਨਾਲ ਪੂਰਾ ਟੱਚ ਹੋਏ ਨੇ। ਭਾਵੇਂ ਉਹਨਾਂ ਦੇ ਕੋਲੇ ਕਿਸੇ ਵੀ ਪਾਰਟੀ ਦਾ ਕੋਈ ਵੀ ਬੰਦਾ ਜਾ ਕੇ ਸਾਂਝੇ ਕੰਮ ਦੀ ਖਾਤਰ ਜਾ ਕੇ ਕਹਿੰਦਾ, ਉਹ ਉਹਨਾਂ ਨੂੰ ਨਾ ਨਹੀਂ ਕਰਦੇ ਗੇ। ਅਤੇ ਔਰ ਅਸੀਂ ਕਰਮਾਂ ਵਾਲੇ ਹਾਂ ਜਿਹਨਾਂ ਨੂੰ ਸਾਨੂੰ ਇਹੋ ਜਿਹੇ ਮੰਤਰੀ ਸਾਹਿਬ ਮਿਲੇ ਨੇ, ਬਿਨਾਂ ਭੇਦਭਾਵ ਤੋਂ ਕੰਮ ਕਰ ਰਹੇ ਨੇ ਜੀ ਉਹ।
ਪਿੰਡ ਦੇ ਵਿੱਚ ਪਾਰਟੀਆਂ ਬਾਜ਼ੀਆਂ ਨੂੰ ਲੈ ਕੇ ਵੀ ਵਿਕਾਸ ਦੇ ਕੰਮ ਵਿੱਚ ਰੁਕਾਵਟਾਂ ਆਉਂਦੀਆਂ, ਕੀ ਲੱਗਦਾ ਕਿ ਪਿੰਡ ਦੇ ਵਿੱਚ ਹੈ ਕੁਛ ਇਹੋ ਜਿਹਾ?
ਨਹੀਂ ਜੀ, ਜਦੋਂ ਤੋਂ ਅਸੀਂ ਸਰਪੰਚ ਬਣੇ ਹਾਂ, ਸਾਨੂੰ ਨਾ ਕਿਸੇ ਵਿਰੋਧੀ ਧਿਰ ਵਾਲੇ ਨੇ ਪਰੇਸ਼ਾਨ ਕੀਤਾ ਅਤੇ ਨਾ ਹੀ ਕੋਈ ਸਾਨੂੰ ਇਸ ਚੀਜ਼ ਦਾ ਕੋਈ ਅੜਿੱਕਾ ਪਿਆ।
ਜੀ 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 ਲਾਸਟ ਸਵਾਲ, ਜਿਹੜੀ ਕਿ ਹੁਣ ਕੁਛ ਸਮਾਂ ਸਰਕਾਰ ਦਾ ਜੋ ਰਹਿ ਚੁੱਕਿਆ, ਇਹਦੇ ਲਈ ਹੁਣ ਅੱਗੇ ਕੀ ਲੱਗਦਾ ਕਿ ਆਉਣ ਵਾਲਾ ਸਮਾਂ ਆਮ ਆਦਮੀ ਪਾਰਟੀ ਦਾ ਦੁਬਾਰਾ ਜਨਤਾ ਇਹਨਾਂ ਨੂੰ ਦਊਗੀ ਜੋ ਕਿ ਖੁੱਲ੍ਹੀਆਂ ਸੀਟਾਂ ਹੋਊ, ਕੀ ਲੱਗਦਾ?
ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਦਿਨ ਰਾਤ ਮਿਹਨਤ ਕਰੀ ਜਾਂਦੇ ਹੈ ਔਰ ਹਰ ਤਕਰੀਬਨ ਉਹਨਾਂ ਨੇ ਜਿਹੜੀ ਉਹਨਾਂ ਨੇ ਚੋਣ ਮੈਨੀਫੈਸਟੋ ਵਿੱਚ ਕੀਤਾ ਸੀਗਾ, ਸਾਰੇ ਵਾਅਦੇ ਪੂਰੇ ਕਰੀ ਜਾਂਦੇ ਹੈ। ਮੈਨੂੰ ਲੱਗਦਾ ਕਿ ਬੀਬੀਆਂ ਦਾ ਰਹਿ ਗਿਆ ਮਸਲਾ ਉਹ ਗਿਆਰਾਂ ਸੌ ਰੁਪਈਏ ਵਾਲਾ, ਉਹ ਵੀ ਲੱਗਦਾ ਸਾਨੂੰ ਦੀਵਾਲੀ ਤੀਕਰ ਮਾਨ ਸਾਹਿਬ ਉਹ ਪੂਰਾ ਕਰ ਦੇਣਗੇ ਅਤੇ ਸਾਡੀ ਪਾਰਟੀ ਹੰਡਰਡ ਪਲੱਸ ਸੀਟਾਂ ਲੈ ਕੇ ਦੁਬਾਰਾ ਸਰਕਾਰ ਬਣਾਵੇਗੀ ਜੀ।
ਕੀ ਲੱਗਦਾ ਨਸ਼ਿਆਂ ਨੂੰ ਲੈ ਕੇ ਕੋਈ ਰੋਕਥਾਮ ਹੁਣ ਤੱਕ ਕੀਤੀ?
ਨਸ਼ਿਆਂ ਨੂੰ ਲੈ ਕੇ ਜੀ ਹੁਣ ਮੈਨੂੰ ਲੱਗਦਾ ਵੀ ਅੱਸੀ ਪਚਾਸੀ ਪਰਸੈਂਟ ਪਿੰਡਾਂ ਦੇ ਵਿੱਚ ਇਸ ਚੀਜ਼ ਦੀ ਠੱਲ੍ਹ ਪੈ ਚੁੱਕੀ ਹੈ। ਮੇਰੇ ਪਿੰਡ 'ਚ ਇਹ ਤੋਂ ਪਹਿਲਾਂ ਬਹੁਤ ਨਸ਼ਾ ਹੁੰਦਾ ਸੀਗਾ। ਦੋ ਤਿੰਨ ਜਿਹੜੇ ਮੇਨ ਬੰਦੇ ਸੀਗੇ, ਉਹਨਾਂ ਦੇ ਮੈਂ ਆਪ ਖੁਦ ਜਾ ਕੇ ਨਸ਼ੇ ਛੁਡਵਾ ਕੇ ਆਇਆ ਅਤੇ ਨਸ਼ੇ ਦੀ ਪੂਰੀ ਠੱਲ੍ਹ ਹੈ ਜੀ।
ਇਸ ਤੋਂ ਵੱਧ ਕੋਈ ਵੀ ਸਰਕਾਰ ਇੰਨਾ ਉਪਰਾਲਾ ਨਹੀਂ ਕਰ ਸਕਦੀ ਜਿੰਨਾ ਸਾਡੀ ਸਰਕਾਰ ਕਰ ਰਹੀ ਹੈ ਜੀ।
ਜਿਵੇਂ ਪਿੰਡਾਂ ਦੇ ਵਿੱਚ ਸਰਪੰਚਾਂ ਵੱਲੋਂ ਗਰੁੱਪ ਬਣਾਏ ਗਏ ਆ ਨਸ਼ੇ ਦੀ ਰੋਕਥਾਮ ਨੂੰ, ਕੀ ਆਪ ਜੀ ਦੇ ਪਿੰਡ ਵਿੱਚ ਕੋਈ ਗਰੁੱਪ ਤਿਆਰ ਕੀਤਾ ਗਿਆ?
ਹਾਂਜੀ, ਅਸੀਂ ਆਪਣੀ ਟੀਮ ਤਿਆਰ ਕੀਤੀ ਹੈ। ਜੋ ਸਾਨੂੰ ਪਤਾ ਲੱਗਦਾ, ਅਸੀਂ ਉਹਨਾਂ ਦਾ ਨਾਲ ਦੀ ਨਾਲ ਪੁਲਿਸ ਪ੍ਰਸ਼ਾਸਨ ਨਾਲ ਗੱਲ ਕਰਕੇ ਉਹਨਾਂ ਨੂੰ ਨਸ਼ੇ ਛੱਡਣ ਵਾਸਤੇ ਅਵੇਅਰ ਕਰਦੇ ਹਾਂ ਔਰ ਨਸ਼ੇ ਦੀ ਰੋਕਥਾਮ ਤੋਂ ਵੀ ਪੂਰਾ ਕੰਟਰੋਲ ਕੀਤਾ ਹੋਇਆ ਜੀ।
ਜ਼ਿਲ੍ਹਾ ਪ੍ਰਸ਼ਾਸਨ ਆਪ ਜੀ ਦਾ ਸਾਥ ਦੇ ਰਿਹਾ?
ਪੂਰਾ ਸਾਥ ਦੇ ਦੇ ਰਿਹਾ ਜੀ। ਸਾਡੇ ਜ਼ਿਲ੍ਹਾ ਮੁਖੀ ਐਸ ਐਸ ਪੀ ਸਾਹਿਬ ਦੇ ਆਦੇਸ਼ ਮੁਤਾਬਕ ਸਾਡੇ ਐਸ ਐਚ ਓ ਸਰਦਾਰ ਦਰਸ਼ਨ ਸਿੰਘ ਬਹੁਤ ਵਧੀਆ ਕੰਮ ਕਰ ਰਹੇ ਆ ਜੀ।
ਪਿੰਡ ਦੀ ਮੰਗ ਕਾਲਜ ਤੇ ਸਕੂਲ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਮੇਰੀ ਆਪ ਜੀ ਨਾਲ ਪਹਿਲਾਂ ਵੀ ਡਿਬੇਟ 'ਚ ਗੱਲ ਹੋਈ ਸੀ ਵੀ ਸਾਡੇ ਜਿਹੜੇ ਨੇੜੇ ਤੇੜੇ ਪੰਜ ਛੇ ਪਿੰਡ ਆ ਜੀ, ਇਹਨਾਂ ਦੇ ਵਿੱਚ ਗਰੀਬ ਬੱਚੇ ਜ਼ਿਆਦਾ ਜੀ।
ਜੀ।
ਮੇਰੇ ਪਿੰਡ ਦਸਵੀਂ ਦਾ ਸਕੂਲ ਆ ਜੀ। ਮੇਰੇ ਪਿੰਡ ਦੇ ਸਕੂਲ ਨੂੰ ਅਪਗ੍ਰੇਡ ਕਰਕੇ ਸਾਡੇ ਪਿੰਡ ਨੂੰ ਇੱਕ ਕਾਲਜ ਦਿੱਤਾ ਜਾਵੇ। ਸਾਡੇ ਕੋਲੇ ਪੰਚਾਇਤ ਦੀ ਜ਼ਮੀਨ ਹੈਗੀ ਹੈ ਜੀ। ਜੇ ਪੰਜਾਬ ਸਰਕਾਰ ਚਾਹਵੇਗੀ ਤਾਂ ਤਿੰਨ ਚਾਰ ਕਿੱਲੇ ਜਿੰਨੀ ਜ਼ਮੀ ਜ਼ਮੀਨ ਅਸੀਂ ਦੇਵਾਂਗੇ ਅਤੇ ਸਾਡੇ ਪਿੰਡ ਨੂੰ ਇੱਕ ਐਜੂਕੇਸ਼ਨ ਦੀ ਹੱਬ ਬਣਾਇਆ ਜਾਵੇ ਜੀ, ਤਾਂ ਜੋ ਨੇੜੇ ਤੇੜੇ ਦੇ ਪਿੰਡਾਂ ਦੇ ਬੱਚੇ ਇੱਥੇ ਆ ਕੇ ਪੜ੍ਹ ਸਕਣ, ਕਿਉਂਕਿ ਮੁਕਤਸਰ ਸਾਹਿਬ ਦੇ ਜਿੰਨੇ ਕਾਲਜ ਆ ਜੀ, ਸਾਡੇ ਪਿੰਡ ਤੋਂ ਸੋਲਾਂ ਕਿਲੋਮੀਟਰ ਦੂਰ ਹਨ ਅਤੇ ਉਹਨਾਂ ਦਾ ਉੱਥੇ ਬੱਚਿਆਂ ਨੂੰ ਜਾਣਾ ਬਹੁਤ ਔਖਾ, ਕਾਲਜ ਸ਼ਹਿਰ ਦੇ ਪਰਲੇ ਪਾਸੇ ਹੈ। ਇਹ ਮੇਰੀ ਪੁਰਜ਼ੋਰ ਅਪੀਲ ਹੈ ਮਾਨ ਸਾਹਿਬ ਅੱਗੇ ਵੀ ਸਾਡੇ ਸਕੂਲ ਪਿੰਡ ਨੂੰ ਇੱਕ ਵਧੀਆ ਜਿਹਾ ਪਲੱਸ ਟੂ ਦਾ ਸਕੂਲ ਅਤੇ ਕਾਲਜ ਦਿੱਤਾ ਜਾਵੇ ਜੀ ਲੜਕੀਆਂ ਵਾਸਤੇ।
ਕੀ ਨਾਮ ਤੁਹਾਡਾ, ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਸ਼੍ਰੀ ਬਾਬੂ ਰਾਮ ਜੀ, ਪਿੰਡ ਚਿਬੜਾਂ ਵਾਲੀ, ਜ਼ਿਲ੍ਹਾ ਮੁਕਤਸਰ, ਇੱਥੋਂ ਦੇ ਰਹਿਣ ਵਾਲੇ ਹਾਂ।
ਜੀ ਸਰ, ਪਿੰਡ ਦੇ ਵਿੱਚ ਜੋ ਵਿਕਾਸ ਚੱਲ ਰਿਹਾ ਸਰਪੰਚ ਸਾਹਿਬ ਵੱਲੋਂ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਵਿਕਾਸ ਬਹੁਤ ਵਧੀਆ ਹੋ ਰਿਹਾ ਜੀ। ਜੋ ਚਾਲੀ ਚਾਲੀ ਸਾਲ ਤੋਂ ਕੰਮ ਵੇਂਹਦੇ ਸੀਗੇ, ਸੜਕਾਂ ਨੂੰ ਤਰਸ ਰਹੇ ਸੀਗੇ ਵੀ ਸਾਡੀ ਗਲੀ ਬਣ ਜਾਵੇ, ਅਤੇ ਲੋਕ ਇਸ ਟਾਈਮ 'ਤੇ ਉਹਨਾਂ ਦੀਆਂ ਤਕਰੀਬਨ ਗਲੀਆਂ ਬਹੁਤ ਮੰਨ ਲਓ ਨੱਬੇ ਪ੍ਰਤੀਸ਼ਤ ਬਣ ਚੁੱਕੀਆਂ ਅਤੇ ਉਹ ਰਹਿੰਦੇ ਕੰਮ ਆ ਉਹ ਵੀ ਚੱਲ ਰਹੇ ਆ।
ਜੀ। ਜੀ।
ਕੁਛ ਸਾਡੇ ਮੰਤਰੀ ਸਾਹਿਬ ਦੇ ਸਹਿਯੋਗ ਨਾਲ ਉਹਨਾਂ ਕੋਲ ਵੀ ਮੰਗਾਂ ਰੱਖੀਆਂ ਹੋਈਆਂ ਅਤੇ ਉਹਨਾਂ ਤੋਂ ਵੀ ਹਾਂ ਦਾ ਹੁੰਗਾਰਾ ਹੀ ਮਿਲਿਆ ਅਤੇ ਬਹੁਤ ਜਲਦੀ ਰਹਿੰਦੇ ਕੰਮ ਆ ਜਿਹੜੇ ਉਹ ਵੀ ਬਹੁਤ ਜਲਦੀ ਸਿਰੇ ਚੜ੍ਹ ਜਾਣਗੇ।
ਜੀ। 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 ਸਰਪੰਚ ਵੱਲੋਂ ਕਿੰਨੀ ਕੁ ਖੁਸ਼ੀ ਹੈ ਤੁਹਾਨੂੰ ਜੋ ਪਿੰਡ ਦੇ ਵਿੱਚ ਕੰਮ ਕਰਵਾ ਰਹੇ ਹੋ?
ਸਰਪੰਚ ਸਾਹਿਬ ਦੇ ਵੱਲੋਂ ਤਾਂ ਜੀ ਸਾਨੂੰ ਜਿੱਥੇ ਵੀ ਪਿੰਡ 'ਤੇ ਜਾਂਦੇ ਹਾਂ, ਜੇ ਭਾਵੇਂ ਸਾਡੇ ਵਿਰੋਧੀ ਵੀ ਸੀਗੇ ਆਮ ਪਾਰਟੀ ਦੇ, ਉਹ ਵੀ ਇਸ ਟਾਈਮ 'ਤੇ ਬਹੁਤ ਖੁਸ਼ ਹੈ, ਤਾਰੀਫਾਂ ਕਰਦੇ ਆ ਵੀ ਵਾਕਿਆ ਅਸੀਂ ਜ਼ਿੰਦਗੀ 'ਚ ਪਹਿਲੀ ਵਾਰ ਇਹੋ ਜਿਹਾ ਸਰਪੰਚ ਵੇਖਿਆ ਜਿਹੜਾ ਟਿਕਦਾ ਹੀ ਨਹੀਂ, ਰਾਤ ਦਿਨ ਹੀ ਭੱਜਿਆ ਫਿਰਦਾ, ਹਰੇਕ ਅਫਸਰ ਕੋਲੇ, ਹਰੇਕ ਘਰ ਕੋਲੇ, ਹਰੇਕ ਥਾਂ 'ਤੇ ਮੰਨ ਲਓ ਪਹੁੰਚ ਰੱਖਦੇ ਆ, ਹਰੇਕ ਦੇ ਦੁੱਖ ਸੁੱਖ 'ਚ ਖੜ੍ਹੇ ਹੁੰਦੇ ਆ।
ਜੀ। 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 ਜੀ।
ਜੇ ਕਿਸੇ ਦੀ ਮਾਲੀ ਸਹਾਇਤਾ ਵੀ ਜੇ ਜ਼ਰੂਰਤ ਪੈਂਦੀ ਆ, ਉਹ ਵੀ ਆਪਦੀ ਜੇਬ 'ਚੋਂ ਕਰਦੇ ਆ।
ਜੀ।
ਸਰ, ਕੀ ਨਾਮ ਤੁਹਾਡਾ, ਕਿੱਥੋਂ ਦੇ ਰਹਿਣ ਵਾਲੇ?
ਮੇਰਾ ਨਾਮ ਬਲਜਿੰਦਰ ਸਿੰਘ ਜੀ, ਪਿੰਡ ਚਿਬੜਾਂ ਵਾਲੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਰਹਿਣ ਵਾਲੇ ਹਾਂ।
ਜੀ। ਜੀ, ਪਿੰਡ ਦੇ ਸਰਪੰਚ ਵੱਲੋਂ ਵਿਕਾਸ ਕੀਤਾ ਜਾ ਰਿਹਾ ਪਿੰਡ ਦੇ ਵਿੱਚ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਵਿਕਾਸ ਕਰਾ ਰਿਹਾ ਜੀ, ਬਹੁਤ ਹੀ ਵਧੀਆ।
ਜੀ।
ਅੱਜ ਤੋਂ ਚਾਲੀ ਚਾਲੀ ਸਾਲ ਪੁਰਾਣੀਆਂ ਗਲੀਆਂ ਰੁਕੀਆਂ ਸੀ, ਉਹ ਬਣ ਕੇ ਮੁਕੰਮਲ ਹੋ ਚੁੱਕੀਆਂ ਜੀ।
ਜੀ। ਜੀ।
ਕੋਈ ਭੇਦਭਾਵ ਤੋਂ ਉੱਪਰ ਉੱਠ ਕੇ ਵਧੀਆ ਕੰਮ ਕਰ ਰਿਹਾ ਜੀ। ਬਹੁਤ ਹੀ ਸ਼ਲਾਘਾਯੋਗ ਕਦਮ ਹੈ ਜੀ, ਜੋ ਕਿ ਸਾਡੀ ਕੈਬਨਿਟ ਮੰਤਰੀ ਭੈਣ ਜੀ ਡਾਕਟਰ ਬਲਜੀਤ ਕੌਰ ਜੀ ਦੇ ਸਹਿਯੋਗ ਨਾਲ ਬਹੁਤ ਵਧੀਆ ਕੰਮ ਕਰ ਰਹੇ।
ਜੀ। ਜੀ। ਜੀ, ਪਿੰਡ ਦੇ ਸਕੂਲ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ?
ਸਕੂਲ ਜੀ ਸਾਡੇ ਦਸਵੀਂ ਪਲੱਸ ਦਾ ਸਕੂਲ ਹੈ ਜੀ, ਦਸਵੀਂ ਤੱਕ ਦਾ ਸਕੂਲ ਆ।
ਜੀ।
ਆਸ-ਪਾਸ ਦੇ ਜਿਹੜੇ ਬੱਚੇ ਇੱਥੇ ਪੜ੍ਹਦੇ ਆ, ਦਸਵੀਂ ਤੋਂ ਬਾਅਦ ਖਾਸ ਕਰਕੇ ਲੜਕੀਆਂ, ਨੱਬੇ ਪਰਸੈਂਟ ਲੜਕੀਆਂ ਘਰੇ ਬੈਠ ਜਾਂਦੀਆਂ ਔਰ ਆਸੇ-ਪਾਸੇ ਕੋਈ ਵੱਡਾ ਕਾਲਜ ਹੈ ਨਹੀਂ ਗਾ ਨੇੜੇ, ਮੁਕਤਸਰ ਦੂਰ ਪੈ ਜਾਂਦਾ ਔਰ ਫਿਰ ਬੱਚੀਆਂ ਤਾਂ ਰਹਿ ਜਾਂਦੀਆਂ ਪੜ੍ਹਨ ਵਾਲੀਆਂ ਜੀ, ਉਹ ਤਾਂ ਘਰਾਂ 'ਚ ਹੀ ਬਹਿ ਜਾਂਦੀਆਂ ਜੀ।
ਜੀ। ਜੀ। ਜੀ। ਜੀ।
ਅਤੇ ਸਾਡੀ ਮੰਗ ਇਹ ਆ ਸਰਕਾਰ ਅੱਗੇ, ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਅੱਗੇ, ਵੀ ਸਾਨੂੰ ਇੱਥੇ ਇੱਕ ਕੁੜੀਆਂ ਦਾ ਕਾਲਜ ਬਣਾ ਕੇ ਦਿੱਤਾ ਜਾਵੇ ਜੀ, ਬਹੁਤ ਵਧੀਆ ਕਾਲਜ ਹੋਵੇ।
ਜੀ।
ਹਾਂਜੀ।
ਸਰ, ਇੱਕ ਪਿੰਡ ਦੇ ਵਿੱਚ ਕਮਰਿਆਂ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ? ਹੁਣ ਤੱਕ ਕਿੰਨੇ ਕਮਰੇ ਬਣ ਚੁੱਕੇ ਪਿੰਡ ਦੇ ਵਿੱਚ? ਕਿੰਨੇ ਕਮਰੇ?
ਕਮਰੇ ਕਮਰੇ ਸਰ ਸੌ ਪਲੱਸ ਬਣ ਚੁੱਕੇ ਆ ਜੀ, ਸੌ ਪਲੱਸ ਤਿਆਰ ਹੋ ਚੁੱਕੇ ਆ।
ਜੀ। ਜੀ।
ਜੋ ਰਹਿ ਗਏ ਉਹਨਾਂ ਨੂੰ ਵੀ ਸਰਪੰਚ ਸਾਹਿਬ ਜ਼ਰੂਰ ਨੇਪਰੇ ਚਾੜਨਗੇ।
ਕਿੰਨਾ ਦੀ ਦੇਣ ਲੱਗਦੀ ਹੈ ਜੋ ਕਮਰੇ ਆਪਾਂ ਸੌ ਪਲੱਸ ਹੋ ਗਏ ਆ ਤੁਹਾਡੇ ਪਿੰਡ ਦੇ ਵਿੱਚ?
ਸਰ ਤਕਰੀਬਨ ਡਾਕਟਰ ਬਲਜੀਤ ਕੌਰ ਜੀ ਦੇ ਸਹਿਯੋਗ ਨਾਲ ਹੀ ਸਾਨੂੰ ਇਹ ਮਿਲ ਰਹੇ ਆ, ਸਰਪੰਚ ਸਾਹਿਬ ਉਹਨਾਂ ਨਾਲ ਤਾਲਮੇਲ ਰੱਖਦੇ ਆ ਔਰ ਇਹਨਾਂ ਕਰਕੇ ਸਾਡੇ ਸੌ ਪਲੱਸ ਕਮਰੇ ਪੈ ਚੁੱਕੇ ਜੀ।
ਜੀ। ਓਕੇ।